ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਹੋਰ ਕੀ ਹਾਲ ਚਾਲ ਜੀ?
ਹੋਰ ਸੁਣਾਓ ਕੇਵਲ ਜੀ?
ਵਧੀਆ, ਠੀਕ ਹਾਂਜੀ।
ਠੀਕ ਠਾਕ? ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ, ਕਿਰਪਾ ਮਾਲਕ ਦੀ।
ਚਲੋ ਵਧੀਆ ਹੀ ਚਾਹੀਦਾ। ਅੱਜ ਫਿਰ?
ਅੱਜ ਵੀਰ ਜੀ ਤਿੰਨ, ਇੱਕ ਆ ਤੋਕੜ ਵੱਛੀ।
ਹਾਂਜੀ।
ਤੇ ਇੱਕ ਆ ਸੂਈ ਹੈ, ਇੱਕ ਉਹ ਮੱਝ ਸੂਈ ਹੈ।
ਮਈਆਂ ਸ਼ੁਰੂ ਕਰ ਦਈਏ ਫਿਰ।
ਹਾਂਜੀ, ਮੱਝ ਨੀਲੀ ਦੀ ਹੈ।
ਨੀਲੀ ਮੱਝ ਹੈ ਨਾ?
ਹਾਂਜੀ।
ਚਲੋ ਇੱਧਰ ਦੱਸੋ, ਇਹ ਤੋਕੜਾ ਜੀ?
ਇਹ ਤੋਕੜਾ ਜੀ, ਇਹਨੂੰ 2 ਤਰੀਕ ਨੂੰ 2 ਮਹੀਨੇ ਹੋਏ ਨੇ, ਆਪਾਂ ਇਹਦੀ ਗਰੰਟੀ ਨਹੀਂ ਕੋਈ ਦੇਣੀ।
2 ਤਰੀਕ ਨੂੰ ਆਪਾਂ ਨਹੀਂ ਗਰੰਟੀ ਦੇਣੀ।
2 ਮਹੀਨੇ ਆਪਾਂ ਗਰੰਟੀ ਨਹੀਂ ਦੇਣੀ।
ਦੁੱਧ ਕਿੰਨਾ?
ਦੁੱਧ ਵੀਰ ਜੀ 10 ਕਿਲੋ, ਵੱਛੀ ਆਪਣੇ ਘਰ ਦੀ ਹੈ।
ਠੀਕ ਆ, ਖੋਲੋ।
ਸੂਈ ਵੀ ਆਪਣੇ ਕੋਲ ਆ, ਬਣੀ ਵੀ ਆਪਣੇ ਕੋਲ ਆ।
ਲਓ ਜੀ ਵੇਖੋ, 10 ਕਿਲੋ ਦੁੱਧ ਆ ਜੀ ਤੇ ਵੱਡੀ ਵੈੜ ਆ ਪੂਰੀ। ਆ ਵੇਖੋ, ਚੁਆਈ ਜੋ ਠੀਕ ਹੈ ਬਾਈ ਜੀ?
ਚਵਾਈ ਚੂਈ ਓਕੇ।
ਠੀਕ, ਆ ਜਾਓ, ਆ ਜਾਓ, ਲਿਆਓ।
ਮੰਗੇ ਤੋਂ ਬਿਨਾਂ ਹੀ ਆ।
ਠੀਕ ਆ। ਬਸ ਠੀਕ ਆ। ਹਾਂਜੀ ਕੇਵਲ ਜੀ।
ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ।
ਜੈ ਜੀ, ਜਾਣ ਦੋ।
35 ਦੀ ਦੇ ਦਈਏ?
ਹੋਰ ਜਾਣ ਦੋ, ਮੋਜ ਲੈ ਕੇ।
30 ਦੀ ਦੇ ਦਿੰਦੇ।
ਜਾਣ ਦੋ, ਠੀਕ ਆ।
ਦੋ ਹੋਰ ਛੋਟ।
28,000 ਦੀ?
28,000।
ਇਹ ਨਜ਼ਾਰੇ ਬਦਲ ਗਏ।
2 ਮਹੀਨਿਆਂ ਨੂੰ ਕੁੱਲ ਪੂਰੇ 2 ਮਹੀਨੇ ਹੋਏ ਨੇ, ਆਪਾਂ ਗਰੰਟੀ ਨਹੀਂ ਦੇਣੀ, ਬੱਸੀ ਬਣੀ ਹੈਗੀ ਆ।
ਨਹੀਂ, ਠੀਕ ਆ, 28,000 ਚ ਜੈ ਜੈ ਜੀ। ਨਾ ਨਾ, ਚਲੋ ਆਪਾਂ ਨਹੀਂ ਗਰੰਟੀ ਦੇਣੀ।
ਆਪਾਂ ਨਹੀਂ ਗਰੰਟੀ ਦੇਣੀ।
ਇਹ ਸੱਜਰਾ।
ਇਹ ਸੱਜਰਾ ਜੀ।
ਲੋ ਜੀ, ਇਹ ਸੱਜਰਾ ਵੈੜ। ਦੁੱਧ ਕਿੰਨਾ ਜੀ?
ਦੁੱਧ ਬਾਈ ਜੀ ਕੋਈ 14-15 ਕਿਲੋ।
14-15 ਕਿਲੋ ਦੁੱਧ। ਵੇਖੋ ਕਰਾਂ ਦੀ। ਆ ਜਾ, ਬਸ ਠੀਕ ਆ। ਚੱਲਣ ਦੋ ਕਰਾਂ ਦੀ। ਬਾਕੀ ਭਾ ਬਾਈ ਜੀ ਤੁਹਾਡਾ ਜਾਇਜ਼ ਹੁੰਦਾ।
ਹਾਂਜੀ।
ਮਗਰਲਾ ਮਾਲਾ ਵੇਚ ਕੇ ਜਾਣਾ ਪਿਛਲਾ?
ਵੇਖ ਗਿਆ, ਵੇਖ ਗਿਆ।
ਚਲੋ ਵਧੀਆ ਚਾਹੀਦਾ ਜੀ।
ਉਦੋਂ ਵੇਖ ਗਿਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਬਸ ਇਹ ਵੀ ਜਾਇਜ਼ ਜੀ।
ਮੈਂ 50 ਦੀ ਦੇ ਦਈਏ।
ਇੱਕੋ ਹੀ ਗੱਲ, ਛੋੜ ਹੀ ਹੋਵੇ 500।
45,000 ਦੀ ਦੇ ਦਾਂਗੇ।
ਛੋੜ ਹੀ ਹੋਣੀ 500।
ਹਜ਼ਾਰ ਹੀ ਕਰ ਦਾਂਗੇ।
ਚਲੋ 44,000 ਦੀ ਜਾਣ ਦੋ।
44,000 ਦੀ। 15 ਲੀਟਰ ਦੁੱਧ ਬਾਈ ਜੀ ਇਹਦੇ ਕੋਲ।
ਬਸ ਠੀਕ। ਹਾਂਜੀ, 15 ਕਿਲੋ ਦੁੱਧ ਆ ਜੀ, ਬਸ ਠੀਕ ਆ।
15 ਲੀਟਰ ਦੁੱਧ ਜੇ। ਛੇ ਦੰਦ ਵੈੜ ਜੇ, ਦੂਜਾ ਸੂਆ ਜੀ।
ਠੀਕ ਹੈ ਜੀ, ਠੀਕ ਆ। ਆ ਦੋਵੇਂ ਮਈਆਂ ਮੈਂ ਇੱਕ ਹੀ ਹੈ ਜੀ?
ਨਹੀਂ, ਇਹੋ ਇੱਕੋ ਹੀ ਹੈ ਜੀ।
ਦੁੱਧ ਕਿੰਨੇ ਥੱਲੇ ਜੀ?
ਉਹਦੇ ਕੋਲ ਬਾਈ ਜੀ 10-11 ਕਿਲੋ ਜੀ।
10-11 ਕਿਲੋ ਦੁੱਧ।
ਹਾਂਜੀ, ਆਪਾਂ 10 ਲੀਟਰ ਦੀ ਗਰੰਟੀ ਦੇਵਾਂਗੇ, 10 ਤੋਂ ਬਾਹਰ ਹੀ ਹੈ ਜੀ ਦੁੱਧ।
ਠੀਕ ਆ, ਲਿਆਓ ਕਰਾਂ।
ਇਹ ਟਾਈਮ ਵੀ ਵੇਖ ਲਓ ਕੀ ਹੋਇਆ ਜੀ।
ਟਾਈਮ 12 ਵਜੇ ਜੀ ਅਜੇ।
12 ਵਜੇ ਹੈ।
ਲਓ ਦੇਖੋ ਕਰਾਂ ਦੇ।
ਨੀਲੀ ਦੀ ਜੇ, ਪਿਓਰ ਬਿੱਲੀ ਅੱਖ ਜੇ।
ਹਾਂ, ਨੀਲੀ, ਪਿਓਰ ਨੀਲੀ, ਬਿਲਕੁਲ ਸਹੀ ਗੱਲ ਹੈ ਜੀ। ਬੱਚਾ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਕੱਟੀ ਹੈ ਜੀ।
ਕੱਟੀ ਮਗਰ ਆ। ਆ ਦੇਖੋ, ਆ ਜਾਓ ਭਾਜੀ, ਆ ਜਾਓ। ਚੁਆਈ ਜੋ ਹੈ ਵਧੀਆ ਜ਼ਬਰਦਸਤ।
ਐਨ ਓਕੇ ਪੂਰੀ।
ਠੀਕ ਹੈ, ਬੋਲਾ ਚਲ।
ਆਹ ਬੱਚਾ ਜੀ ਇਹਦਾ।
ਆ ਬੱਚਾ ਨਾ ਜੀ?
ਉਹ ਬਣ ਗਿਆ ਵਿਖਾਓ।
ਠੀਕ ਆ। ਤੇ ਕੇਵਲ ਜੀ, ਫਿਰ ਇਹਦੀ ਕੀਮਤ ਆ?
ਨਹੀਂ ਆ, ਤੁਸੀਂ ਜ਼ਿਆਦੀਆਂ ਪਾਉਂਦੇ, ਤੁਸੀਂ ਦੱਸੋ, ਮੈਂ ਤਾਂ ਲਿਆਂਦੀ ਹੁੰਦੀ ਨਹੀਂ ਕਦੇ। ਹਾਂਜੀ, ਤੁਹਾਨੂੰ ਮਈਆਂ ਦੀ ਜ਼ਿਆਦਾ ਮੁੱਲ ਦਾ ਪਤਾ, ਤੁਹਾਨੂੰ ਜ਼ਿਆਦਾ ਪਤਾ ਮਈਆਂ ਦੇ ਮੁੱਲ ਦਾ।
ਦੱਸ ਦੇ, ਜਿਹੜੇ ਸਾਰਾ ਗਾਵਾਂ ਰੇਟ ਆਉਣਾ ਉਹ ਸਾਰਾ ਮੈਂ ਹੈਂ? ਨਹੀਂ, ਜਿਹੜੇ ਸਾਰਾ ਗਾਵਾਂ ਰੇਟ ਆਉਣਾ ਹੁਣ ਮੈਂ ਨਾ ਵੀ ਤੁਸੀਂ
90 ਦੀ ਦੇ ਦਈਏ।
ਇੱਕੋ ਹੀ ਗੱਲ ਕਰ ਦੋ ਬਸ।
ਤੁਸੀਂ ਦੱਸ ਦਿਓ।
ਆਪੇ ਨਹੀਂ, ਆਪੇ ਦੱਸ ਦੋ।
ਆਪੇ ਤੁਸੀਂ ਦੱਸ। 5000 ਛੱਡ ਦਈਏ।
80 ਦੀ।
80 ਦੀ?
ਹੂੰ।
80 ਚੋਂ 500 ਛੋੜ ਦੇ, ਔਰ ਵੀਰ ਭਰਾ ਕੋਈ ਇਹ ਨਾ ਕਹੇ ਵੀ 75 ਲੱਲਾ, 76 ਲੱਲਾ, 78 ਲੱਲਾ।
ਨਹੀਂ, ਠੀਕ ਆ। ਨਹੀਂ ਨਹੀਂ, ਠੀਕ ਜੈ ਜੈ ਜੀ ਆ, ਜੈ ਜੀ ਆ।
10 ਲੀਟਰ ਦੁੱਧ ਐਨ ਗਰੰਟੀ ਵਾਲਾ ਹੋਊਗਾ।
ਚਲੋ ਚਲੋ, ਠੀਕ ਆ।
ਦੋ ਡੰਗ ਤਿੰਨ ਡੰਗ ਤਸੱਲੀ ਕਰੇ ਕੋਈ ਵੀਰ ਭਰਾ ਆਪਣੀ।
ਬਸ ਠੀਕ ਆ, ਬਸ ਆਹੀ ਹੈ ਜੀ।
ਮਗਰ ਕੱਟੀ ਇਹੀ ਹੈ ਜੀ।
ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਨਾ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਖੜੋ ਜੀ, ਪੈਸੇ ਖਰਚਣੇ ਆ ਜੀ।
ਬਾਕੀ ਹੁਣ ਭਾਅ ਦਾ ਤੁਹਾਨੂੰ ਪਤਾ ਲੱਗ ਹੀ ਗਿਆ। ਚਲੋ।
ਦੋ ਤਿੰਨ ਡੰਗ ਚੋ ਭਾਵੇਂ ਜੀ।
ਬਿਲਕੁਲ ਜੀ। ਨੰਬਰ ਜੀ?
98799 38187।
ਹਾਂਜੀ। ਠੀਕ ਆ। ਪਿੰਡ ਮੀਕੇ,
ਪਿੰਡ ਮੀਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਆਪਣੇ ਮਹਿਤਾ ਚੌਂਕ ਆ ਜੀ, ਘੁਮਾਣ ਅੱਡਾ ਵਾ।
ਤਹਿਸੀਲ ਬਟਾਲਾ। ਹਾਂਜੀ,
ਇਧਰੋਂ ਆਉਣਾ ਤੇ ਬਿਆਸ ਡੇਰੇ ਤੋਂ ਵੀ ਆ ਸਕਦਾ ਤੇ ਇਧਰੋਂ ਮਹਿਤੇ ਚੌਂਕ ਆ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।